ਦੋਸਤੋ, ਕਿਹੜੀ ਹੋਰ ਚੀਜ਼ ਜਿਹੜੀ ਇੰਨਾ ਪਿਆਰ ਮੁਹੱਬਤ ਹੈ। ਵੇਖ ਲਓ, ਮੈਂ ਬਾਥਰੂਮ ਆਉਣਾ ਤੇ ਮੇਰੇ ਮਗਰੇ ਮੇਰਾ ਮਿੰਟ ਵੀ ਵਸਾਹ ਨਹੀਂ ਕਰਦਾ ਇਹ। ਤੇ ਮੈਂ ਬਾਥਰੂਮ ਆਇਆ ਤੇ ਮੇਰੇ ਮਗਰੇ ਆ ਕੇ ਉੱਥੇ ਬੈੱਡ ਤੋਂ ਆ ਕੇ ਤੇ ਆ ਪਿਆ ਮੇਰੇ ਕੋਲ। ਹੁਣ ਮੈਂ ਉੱਠੂੰਗਾ ਤੇ ਨਾਲ ਹੀ ਤੁਰ ਪੈਣਾ ਇਹਨੇ ਉੱਠ ਕੇ। ਚੱਲ ਚੱਲੀਏ, ਉੱਠ ਚੱਲ। ਕਹਿੰਦਾ ਵੀ ਜਾਨਵਰ ਹੈ, ਪਰ ਅੰਦਰ ਦੀ ਭਾਵਨਾ ਦੇਖੋ ਵੀ ਮੇਰਾ ਇੱਕ ਮਿੰਟ ਦਾ ਵੀ ਇਹ ਵਸਾਹ ਨਹੀਂ ਕਰਦਾ ਵੀ ਜੇ ਮੈਂ ਵੀ ਉੱਥੇ ਬਾਥਰੂਮ ਆਇਆ ਸਿਰਫ ਉਹ ਬੈੱਡ ਨੂੰ ਉੱਥੋਂ ਉੱਠ ਕੇ ਤੇ ਆਹ ਦੇਖ ਲਓ ਮੇਰੇ ਮਗਰੇ ਹੀ ਉੱਠ ਕੇ ਤੇ ਉੱਥੇ ਆ ਗਿਆ। ਚੱਲ ਆ ਜਾ
ਗੁਰੂ ਰਾਮਦਾਸ ਮਹਾਰਾਜ, ਸਤਿਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸਤਿਗੁਰੂ ਸਾਹਿਬ ਜੀ ਦੇ ਪਾਵਨ ਸਥਾਨਾਂ ਦੇ ਦਰਸ਼ਨ ਦੀਦਾਰ, ਅੰਮ੍ਰਿਤਮਈ ਸਰੋਵਰ ਦੇ ਇਸ਼ਨਾਨ ਕਰਨ ਤੋਂ ਉਪਰੰਤ।
ਹੁਣ, ਪੈ ਜਾ ਹੁਣ, ਆ ਜਾ। ਚੱਲ ਆ ਇੱਥੇ ਬਹਿ ਜਾ, ਖੜ ਜਾ, ਸਫਾਈ ਕਰ ਲੈਂਦੇ ਪੁੱਤ। ਇੱਥੇ ਬਹਿ ਜਾ, ਬਹਿ ਜਾ ਇੱਥੇ, ਬਹਿ ਜਾ, ਬਹਿ ਜਾ, ਬਹਿ ਜਾ। ਇਹ ਬਹੁਤ ਸਿਆਣਾ ਮੇਰਾ ਗੱਗੂ ਬੱਚਾ ਹੈ।